ਲਓ ਜੀ, ਆਪਣੇ ਟਰਾਇਲ 'ਚ
ਓਏ ਓਏ ਅੰਦਰ ਨਹੀਂ।
ਅੱਜ ਲੱਗ ਰਿਹਾ ਜੀ ਤੀਜਾ ਟਰਾਇਲ ਆਪਣੇ ਗਰਾਊਂਡ ਦੇ ਵਿੱਚ। ਗੱਗੀ ਭਰਾ ਨੇ ਲਾਇਆ ਹੋਇਆ ਜੀ ਕੈਂਪ, ਜੋ ਪੰਜਾਬ ਦੇ ਵਿੱਚ ਅਕੈਡਮੀ ਦਾ ਬਹੁਤ ਵੱਡਾ ਨਾਮ ਹੈ, ਅਮਰਜੀਤ ਜਟਾਣਾ ਗੱਗੀ। ਲਓ ਜੀ, ਪਹਿਲਾ ਚੱਕਰ ਕਹਿ ਦਈਏ, ਪਹਿਲਾ ਗੇੜਾ ਜਿਹੜਾ ਉਹ ਆਹ ਲਾਈਨ ਤੇ ਆ ਕੇ ਪੂਰਾ ਹੋ ਜਾਣਾ।
ਛੇ ਇੱਕ ਸੱਤ ਇੱਕ ਅੱਠ ਇੱਕ ਨੌ ਇੱਕ ਦਸ, ਦੂਜਾ ਚੱਕਰ ਸਟਾਰਟ ਹੋ ਗਿਆ।
ਲਓ ਜੀ, ਦੂਜਾ ਚੱਕਰ ਹੋ ਗਿਆ ਸਟਾਰਟ ਜੀ।
ਤੇਰਾਂ ਹੋ ਗਿਆ। ਗੁੱਡ ਗੁੱਡ, ਖਿੱਚ ਗਿਆ, ਖਿੱਚ ਗਿਆ। ਇੱਕ ਪੱਚੀ ਹੋ ਗਿਆ, ਦੂਜਾ ਚੱਕਰ ਸਟਾਰਟ ਹੈ। ਚਲੀ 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 ਆ। ਚੱਲ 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 ਚੱਲ।
ਲਓ ਜੀ, ਪਹਿਲਾ ਗੇੜਾ ਜਿਹੜਾ ਪੂਰਾ ਹੋ ਚੁੱਕਿਆ, ਦੂਜਾ ਗੇੜਾ ਸਟਾਰਟ ਹੈ।
ਦੂਜਾ ਜਾਂ ਤਿੰਨ ਹੀ ਰਹਿ ਗਏ।
ਹੌਲੀ ਹੋ ਜਾਣਾ ਜਾਣ ਕੇ ਐਂਡ ਤੇ ਖਿੱਚੋ।
ਕਿਹੜਾ ਉਹ ਮਗਰ ਜਾਂਦੇ ਨੇ? ਉਹ ਆਪਣੇ ਪਿੰਡ ਵਾਲੇ ਤਾਂ ਉਹ ਅੱਗੇ ਦੋ ਪਰਾਂ ਨੂੰ ਨਿਕਲ ਗਏ ਓਏ। ਉਹਨਾਂ ਦਾ ਹੈ, ਮੰਜੂਗਾ।
ਮੰਜੂਗਾ।
ਦੂਜਾ ਦੂਜਾ ਕਿਹੜਾ ਹੈ?
ਲਓ ਜੀ,
ਪੱਚੀ, ਦੋ ਬੱਤੀ, ਦੋ ਤੇਤੀ, ਚਲੀ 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 ਚਲੀ। ਬਿੰਦਰ ਦੇ
ਬਿੱਲੇ ਚੱਲ ਦੋ ਪੰਜ ਛੱਤੀ।
ਚਲੀ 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 ਹੋਇਆ, ਖਿੱਚ।
ਛੱਤੀ ਚੱਲ।
ਚਲੀ ਉਹ ਦੋ ਪੰਜਾਹ ਹੋਇਆ, ਖਿੱਚ ਕੇ ਰੜਾ, ਖਿੱਚ ਕੇ।
ਦੋ ਪੰਜਾਹ।
ਕੱਪੀ ਆ ਮਾਰੀ ਲੰਨ। ਚੱਲ ਛੇ ਹੋ ਗਿਆ, ਖਿੱਚ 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 ਖਿੱਚ, ਦੂਜਾ ਚੱਕਰ ਸਟਾਰਟ ਹੋ ਗਿਆ, ਖਿੱਚ।
ਤੀਜਾ ਚੱਕਰ ਸਟਾਰਟ ਹੈ ਜੀ।
ਜਾਓ ਓਏ ਸਵਾਲ ਆ ਗਏ ਆ ਗਏ ਆ ਗਏ। ਅਰਥ ਆ ਗਏ।
ਲਓ ਜੀ,
ਤੇਰਾ ਨਾਲ ਆ ਗਿਆ ਓਏ। ਦੋ ਰਹਿ ਗਏ, ਦੋ ਰਹਿ ਗਏ, ਦੋ। ਜਾ ਓਏ, ਪਾਰਾ ਜ਼ੋਰ ਲਾ ਗਿਆ ਤੇ ਬਾਹਰ ਤੇਰਾ। ਬਾਈ ਇਹਦਾ ਸਾਰੇ ਨੇ ਮੂਰੇ ਆ। ਤਿੰਨ ਚੁਰੰਜਾ, ਤਿੰਨ ਪਚਵੰਜਾ, ਚੱਲੀ ਰਾਣਾ ਮਰ ਗਿਆ, ਕੀ ਹੋ ਗਿਆ ਅੱਜ? ਕੀ ਆ?
ਚੱਲ ਚੱਲ ਬਿੰਦਰਾ, ਚਾਰ ਇੱਕ, ਵੈਰੀ ਗੁੱਡ। ਚੱਲ ਚੱਲ ਚਾਰ।
ਗੋਲੀ ਵੱਜੀ ਆ ਤੈਨੂੰ। ਚੱਲ ਚੱਲ ਚੱਲ, ਚਾਰ ਪੰਜ ਹੋਇਆ, ਖਿੱਚ ਕੇ ਖਿੱਚ ਕੇ।
ਉਹ ਬਿੰਦ ਗਿਆ ਲਾਸਟ।
ਚੱਲੀ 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 ਚੱਲੀ, ਰੋੜੀ ਆ, ਮਰ ਗਿਆ ਸਰਸੇ।
ਬਿੰਦ ਗਿਆ ਲਾਸਟ।
ਓਏ ਖਿੱਚ ਕੇ ਓਏ, ਚਾਰ ਸੋਲਾਂ ਓਏ, ਖਿੱਚ ਕੇ ਖਿੱਚ ਕੇ। ਚਾਰ ਤੇਈ ਓਏ, ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ। ਲਾਰ ਚੱਕਰ, ਲਾਰ ਚੱਕਰ। ਚੱਲ ਚੱਲ ਚੱਲ, ਕਿੱਥੋਂ ਲੈ ਜਾਂਦੇ ਹੁੰਦੇ ਆ।
ਲਾਸਟ ਗੇੜਾ ਜੀ ਸ਼ੁਰੂ ਹੋ ਗਿਆ।
ਚੱਲੀ ਚੱਲੀ ਚੱਲੀ, ਛੇ ਚਾਰ ਤਰਤਾਲੀ ਹੋਇਆ, ਖਿੱਚ ਕੇ। ਚੱਲ ਚੱਲ ਦਵਾਲੀ ਵਾਲਿਆ, ਲਾਸਟ ਚੱਕਰ ਹੈ, ਲਾਸਟ ਆ ਇਹ। ਜ਼ੋਰ ਲਾ ਗਾੜੀ ਦਾ ਉੱਤੇ। ਅਸੀਂ ਲਵਾਈ ਲਵਾਈ ਮਾਰ ਤਾਂ ਆ ਕੈਂਚੀ ਦੇ ਮਾਰ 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 ਮਾਰ। ਪੰਜ ਮਿੰਟ ਹੋਏ, ਖਿੱਚ ਕੇ ਲਾਸਟ ਚੱਕਰ। ਓ ਚੱਲੀ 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 ਚੱਲੀ, ਲਾਸਟ ਸਰਸੇ ਮਰ ਗਿਆ।
ਲਓ ਜੀ,
ਟਾਈਮ ਹੋ ਗਿਆ ਪੰਜ ਗਿਆਰਾਂ, ਪੰਜ ਬਾਰਾਂ, ਪੰਜ ਤੇਰਾਂ, ਪੰਜ ਪੰਦਰਾਂ, ਪੰਜ ਸੋਲਾਂ, ਪੰਜ ਸਤਾਰਾਂ।
ਪੰਜ ਗਿਆਰਾਂ ਚ ਆ ਗਿਆ ਵੀਰੇ।
ਗੁੱਡ ਗੁੱਡ ਗੁੱਡ, ਚੱਲੀ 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 ਚੱਲੀ, ਵੈਰੀ ਗੁੱਡ ਓਏ। ਪੰਜ ਇੱਕੀ, ਪੰਜ ਬਾਈ, ਗੁੱਡ ਗੁੱਡ ਗੁੱਡ, ਖਿੱਚ ਕੇ ਖਿੱਚ ਕੇ।
ਖਿੱਚਾ।
ਚੱਲੀ ਚੱਲੀ ਤੇ ਮੈਂ
ਤੀਹ ਚ ਬਣੇਗਾ, ਚੱਲ ਚੱਲ।
ਪੰਜ ਸਤਾਈ, ਪੰਜ ਅਠਾਈ, ਪੰਜ ਉਨੱਤੀ, ਖਿੱਚ ਕੇ ਖਿੱਚ ਕੇ ਖਿੱਚ ਕੇ।
ਵੈਰੀ ਗੁੱਡ।
ਪੰਜ ਇਕੱਤੀ, ਪੰਜ ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਸੰਤਾਲੀ, ਚਾਲੀ, ਚਾਲੀ, ਬਿਆਲੀ, ਤਰਤਾਲੀ, ਚਾਲੀ, ਪੰਤਾਲੀ, ਛਿਆਲੀ, ਖਿੱਚ ਕੇ, ਪੰਤਾਲੀ, ਅੜਤਾਲੀ, ਪੰਜਾਹ, ਪੰਜਾਹ, ਇਕਵੰਜਾ, ਚੁਰੰਜਾ, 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 ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਇਕਾਹਠ।
ਖਿੱਚਾ, ਵੈਰੀ ਗੁੱਡ। ਵੈਰੀ ਗੁੱਡ।
ਛੇ ਮਿੰਟ ਹੋ ਗਏ। ਇੱਕ, ਛੇ ਦੋ, ਛੇ ਤਿੰਨ, ਛੇ ਚਾਰ, ਛੇ ਪੰਜ, ਛੇ ਛੇ, ਛੇ ਸੱਤ, ਛੇ ਅੱਠ, ਛੇ ਨੌ, ਛੇ ਦਸ, ਛੇ ਗਿਆਰਾਂ, ਛੇ ਬਾਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਖਿੱਚ, ਛੇ ਚੌਂਤੀ, ਛੇ ਪੈਂਤੀ, ਛੱਤੀ, ਛੇ ਉਨਤਾਲੀ, ਛੇ ਚਾਲੀ, ਖਿੱਚ ਕੇ, ਖਿੱਚ ਕੇ।
ਲਓ ਜੀ, ਅੱਜ ਦਾ ਟਰਾਇਲ ਹੋਇਆ ਸਮਾਪਤ। ਜਿਹਨੇ ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।